ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣਾ ਵਲੌਗ ਬਣਾਵਾਂਗੇ ਹਾਲੋ ਦੀ ਸਬਜ਼ੀ। ਆਲੂ ਹਾਲੋ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦੇ ਨੇ ਤੇ ਬਹੁਤ ਗਰਮ ਹੁੰਦੇ ਆ। ਜਿਨ੍ਹਾਂ ਦੇ ਗੋਡੇ ਗਿੱਟੇ ਪੀੜ ਹੁੰਦੇ ਆ, ਉਹਨਾਂ ਵਾਸਤੇ ਵੀ ਬਹੁਤ ਹੀ ਲਾਭਦਾਇਕ ਹੈ। ਅਸੀਂ ਇਸ ਕਰਕੇ ਅੱਜ ਆਪਣੀ ਰੈਸਪੀ ਪਾਵਾਂਗੇ ਆਲੂ ਹਾਲੋ ਦੀ ਸਬਜ਼ੀ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਧੋ ਕੇ ਸਭ ਤੋਂ ਪਹਿਲਾਂ ਅਸੀਂ ਆਪਣੀ ਹਾਲੋ ਨੂੰ ਧੋ ਕੇ ਸਾਫ਼ ਸੁਥਰਾ ਕਰਕੇ ਤੇ ਕੱਟ ਕੇ ਰੱਖ ਲਿੱਤਾ ਹੈ। ਦੇਖੋ ਕਿੰਨੀ ਵਧੀਆ ਕੱਟੀ ਹੋਈ ਹੈ, ਬਹੁਤ ਵਧੀਆ ਤਰੀਕੇ ਕੱਟ ਲਈ ਹੈ ਅਸੀਂ। ਆਹ ਦੇਖੋ, ਅਸੀਂ ਆਲੂ ਕਾ ਧੋ ਕੇ ਕੱਟ ਕੇ ਰੱਖ ਲਿੱਤੇ ਹੈ। ਆ ਪਿਆਜ਼ ਨੇ, ਇਹ ਹਰੀਆਂ ਮਿਰਚਾਂ। ਇਹਦੇ ਵਿੱਚ ਇਹ ਬਹੁਤ ਗਰਮ ਹੁੰਦੀ ਹੈ, ਇਹਦੇ ਵਿੱਚ ਅਸੀਂ ਬਹੁਤਾ ਮਸਾਲਾ ਨਹੀਂ ਪਾਣਾ, ਨਾ ਅਸੀਂ ਇਹਦੇ ਵਿੱਚ ਬਹੁਤਾ ਅਦਰਕ ਤੇ ਲਸਣ ਪਾਣਾ ਤੇ ਨਾ ਹੀ ਟਮਾਟਰ ਪਾਣੇ। ਇਸ ਸਿਰਫ ਪਿਆਜ਼ ਤੇ ਹਰੀਆਂ ਮਿਰਚਾਂ ਦਾ ਤੜਕਾ ਲਗਾਵਾਂਗੇ ਤੇ ਬਹੁਤ ਵਧੀਆ ਬਣਾਵਾਂਗੇ। ਤੇ ਆਓ ਹੁਣ ਅਸੀਂ ਆਪਣੀ ਬਣਾਉਣੀ ਸ਼ੁਰੂ ਕਰੀਏ ਰੈਸਪੀ ਹਾਲੋ ਤੇ ਆਲੂ ਦੀ ਭੁਰਜੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸਿੰਪਲ ਤਰੀਕੇ ਤੇ ਬਹੁਤ ਹੀ ਸਵਾਦ ਬਣਾਵਾਂਗੇ, ਖਾਣ 'ਚ ਬਹੁਤ ਹੀ ਸਵਾਦ ਲੱਗਦੀ ਹੈ। ਆਓ ਬਣਾਈਏ ਹੁਣ ਹਾਲੋਂ ਦੀ ਭੁਰਜੀ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਅਸੀਂ ਆਪਣੀ ਲਗਾ ਲਿੱਤੀ। ਹੁਣ ਅਸੀਂ ਧਰ ਲਾਂਗੇ ਕੜਾਈ, ਜਿਹੜੀ ਸਾਡੀ ਕੜਾਈ ਗਰਮ ਹੋ ਸਕੇ। ਅਸੀਂ ਗਰਮ ਕਰਨੀ ਰੱਖ ਦਿੱਤੀ ਹੈ ਕੜਾਈ ਆਪਣੀ। ਇਹ ਦੇਖੋ, ਬਹੁਤ ਵਧੀਆ ਤਰੀਕੇ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣਾਵਾਂਗੇ। ਆ ਦੇਖੋ, ਕੜਾਈ ਸਾਡੀ ਸੁੱਕ ਚੁੱਕੀ ਹੈ ਬਹੁਤ ਵਧੀਆ ਤਰੀਕੇ। ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਈਏ, ਪੂੰਝ ਲਿੱਤੀ ਹੈ। ਸਭ ਤੋਂ ਪਹਿਲਾਂ ਪਾਵਾਂਗੇ ਤੇਲ ਆਪਣਾ ਸਰਸੋਂ ਦਾ। ਜਿੰਨੀ ਕਿ ਸਾਨੂੰ ਜ਼ਰੂਰਤ ਹੈ, ਤੁਸੀਂ ਉਸੇ ਹੀ ਹਿਸਾਬ ਦੇ ਨਾਲ ਪਾ ਲਿਓ। ਐਸੇ ਤੇਲ ਪਾ ਲਿੱਤਾ ਤੇ ਹੁਣ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਸਾੜ ਲਾਂਗੇ ਤੇ ਫਿਰ ਅਸੀਂ ਆਪਣੇ ਪਿਆਜ਼ ਪਾਵਾਂਗੇ। ਆ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਹਰਿਆ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਆਪਣੇ ਪਿਆਜ਼ ਬਹੁਤ ਵਧੀਆ ਤਰੀਕੇ। ਹੁਣ ਅਸੀਂ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਨਾਲ ਹੀ ਪਾ ਦੇਵਾਂਗੇ ਅਸੀਂ ਆਪਣੀਆਂ ਹਰੀਆਂ ਮਿਰਚਾਂ ਜਿਹੜੀਆਂ ਅਸੀਂ ਕੱਟੀਆਂ। ਇੱਥੇ ਅਸੀਂ ਲਾਲ ਮਿਰਚ ਨਹੀਂ ਪਾਣੀ ਬਿਲਕੁਲ, ਅਸੀਂ ਹਰੀ ਮਿਰਚ ਹੀ ਪਾਵਾਂਗੇ। ਇਹ ਦੇਖੋ, ਇਹ ਵੀ ਅਸੀਂ ਕੱਟ ਕੇ ਪਾ ਦਿੱਤੀਆਂ। ਹੁਣ ਅਸੀਂ ਇਹਨੂੰ ਥੋੜਾ ਜਿਹਾ ਭੁੰਨ ਲਾਂਗੇ ਚੰਗੀ ਤਰ੍ਹਾਂ, ਪਿਆਜ਼ ਲਾਲ ਕਰ ਲਾਂਗੇ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਆਲੂ ਜਿਹੜੇ ਅਸੀਂ ਧੋ ਧਾ ਕੇ ਰੱਖੇ ਹੋਏ ਨੇ। ਦੇਖੋ, ਆ ਦੇਖੋ, ਪਿਆਜ਼ ਸਾਡੇ ਭੁੱਜ ਚੁੱਕੇ, ਲਾਲ ਹੋ ਚੁੱਕੇ, ਬਹੁਤੇ ਨਹੀਂ ਸਾੜਨੇ, ਭੁਰਜੀ ਨਾਲ ਵੀ ਭੁੱਜਣੇ ਨੇ। ਆ ਵੇਖੋ, ਹੁਣ ਅਸੀਂ ਪਾਵਾਂਗੇ ਆਪਣਾ ਨਮਕ। ਇਹਦੇ ਚ ਅਸੀਂ ਹਲਦੀ ਪਾਊਡਰ ਬਿਲਕੁਲ ਨਹੀਂ ਪਾਉਣਾ, ਅਸੀਂ ਸਿਰਫ ਨਮਕ ਹੀ ਪਾਵਾਂਗੇ। ਨਮਕ ਪਾ ਕੇ ਤੇ ਇਹਨੂੰ ਬਣਾਵਾਂਗੇ। ਹੁਣ ਪਾ ਲਾਂਗੇ ਅਸੀਂ ਸਭ ਤੋਂ ਪਹਿਲਾਂ ਆਪਣੇ ਆਲੂ, ਜਿਹੜੇ ਅਸੀਂ ਕੱਟ ਕੇ ਰੱਖੇ ਹੋਏ ਨੇ। ਆ ਦੇਖੋ, ਬਹੁਤ ਵਧੀਆ ਭੁਰਜੀ ਬਣਦੀ ਹੈ, ਬਹੁਤ ਸਵਾਦ ਲੱਗਦੀ ਹੈ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ। ਅਸੀਂ ਇੱਕ ਵਾਰੀ ਹਿਲਾ ਲਾਂਗੇ ਆਲੂਆਂ ਨੂੰ ਚੰਗੀ ਤਰ੍ਹਾਂ। ਹੁਣ ਅਸੀਂ ਪਾ ਦੇਵਾਂਗੇ ਵਿੱਚ ਆਪਣੀ ਹਾਲੋਂ ਦੀ ਭੁਰਜੀ, ਜਿਹੜੀ ਅਸੀਂ ਕੱਟ ਕੇ ਰੱਖੀ ਹੋਈ ਹੈ। ਦੇਖੋ ਕਿੰਨੀ ਬਰੀਕ ਤੇ ਕਿੰਨੀ ਵਧੀਆ। ਦੇਖੋ, ਇਸੇ ਤਰੀਕੇ ਪਾ ਦਾਂਗੇ। ਬਹੁਤ ਹੀ ਸਵਾਦ ਲੱਗਦੀ ਹੈ, ਬਹੁਤ ਮਜ਼ਾ ਆਉਂਦਾ ਹੈ। ਠਾਂ ਠਾਂ ਕਰ ਲਾਂਗੇ ਅਸੀਂ ਇਹਨੂੰ। ਇਹ ਸਾਰੀ ਦੇਖਣਾ ਵਿੱਚ ਪੈ ਜਾਣੀ ਹੈ। ਇਹ ਦੇਖੋ, ਭੁਰਜੀ ਸਾਡੀ ਸਾਰੀ ਪੈ ਗਈ ਹੈ ਵਿੱਚ। ਹੁਣ ਅਸੀਂ ਇਹਨੂੰ ਸਾਰੀ ਨੂੰ ਹਿਲਾ ਲਵਾਂਗੇ ਇੱਕ ਵਾਰ, ਤਾਂ ਜੋ ਸਾਡੀ ਭੁਰਜੀ ਸਹੀ ਤਰੀਕੇ ਬਣ ਸਕੇ। ਇਹ ਦੇਖੋ, ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਇੱਕਦਮ ਥੋੜੀ ਜਿਹੀ ਹੋਣੀ ਹੈ, ਦੇਖਣਾ ਤੁਸੀਂ ਕਿੰਨੀ ਬੜੀ ਲੱਗ ਰਹੀ ਹੈ, ਪਰ ਬਹੁਤ ਥੋੜੀ ਬਣ ਜਾਣੀ ਹੈ। ਇਹ ਦੇਖੋ, ਐਸੀ ਹਿਲਾ ਲਈ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਸਾਡੀ ਭੁਰਜੀ ਬਣ ਸਕੇ। ਹੁਣ ਅਸੀਂ ਢੱਕਣ ਬੰਦ ਕਰਕੇ ਰੱਖ ਲਾਂਗੇ, ਸਾਡੀ ਸਟੀਮ ਨਾਲ ਥੋੜੀ ਭੁਰਜੀ ਤਿਆਰ ਹੋ ਸਕੇ। ਆ ਦੇਖੋ, ਹਾਲੋ ਸਾਡੀ ਰਿੱਝ ਰਹੀ ਹੈ। ਦੇਖੋ ਕਿਸ ਤਰੀਕੇ, ਵੇਖੋ ਕਿੰਨੀ ਕੁ ਹੋ ਗਈ ਹੈ। ਇਹ ਬਿਲਕੁਲ ਥੋੜੀ ਜਿਹੀ ਹੋ ਜਾਣੀ ਹੈ ਜਦੋਂ ਬਣ ਗਈ, ਬਹੁਤ ਥੋੜੀ ਹੋ ਜਾਣੀ ਹੈ। ਇਸੇ ਤਰੀਕੇ ਅਸੀਂ ਇਹਨੂੰ ਇੱਕ ਦੋ ਵਾਰੀ ਹਿਲਾਵਾਂਗੇ ਤਾਂ ਜੋ ਸਾਡਾ ਇਹਦੇ ਵਿੱਚੋਂ ਹਾਲੋ ਦੇ ਪਾਣੀ ਸੁੱਕ ਸਕੇ ਤੇ ਇਹ ਗਿੱਲੀ ਗਿੱਲੀ ਨਾ ਰਵੇ। ਇਹ ਦੇਖੋ, ਫਿਰ ਅਸੀਂ ਢੱਕਣ ਬੰਦ ਕਰਕੇ ਰੱਖ ਦੇਵਾਂਗੇ। ਅਸੀਂ ਇੱਕ ਵਾਰ ਫਿਰ ਹਿਲਾ ਲਾਂਗੇ। ਆ ਦੇਖੋ, ਥੱਲੇ ਲੱਗ ਰਹੀ ਹੈ। ਇਹਨੂੰ ਹਿਲਾਉਣਾ ਬਹੁਤ ਜ਼ਰੂਰੀ ਹੈ। ਨਹੀਂ ਹਿਲਾਵਾਂਗੇ ਤਾਂ ਥੱਲੇ ਲੱਗ ਜਾਏਗੀ। ਇਸ ਕਰਕੇ ਇਹਨੂੰ ਹਿਲਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਉੱਪਰ ਥੱਲੇ ਕਰ ਲਾਂਗੇ ਤਾਂ ਜੋ ਆਲੂ ਸਾਡੇ ਗਲ ਸਕਣ ਤੇ ਵਧੀਆ ਤਰੀਕੇ ਬਣ ਸਕਣ। ਇਹ ਦੇਖੋ, ਹੁਣ ਅਸੀਂ ਇਹਨੂੰ ਫਿਰ ਬੰਦ ਕਰਕੇ ਰੱਖ ਦਾਂਗੇ। ਆ ਦੇਖੋ, ਭੁਰਜੀ ਸਾਡੀ ਥੱਲੇ ਲੱਗਣ ਲੱਗ ਪਈ ਹੈ, ਬਣ ਚੁੱਕੀ ਹੈ, ਬਹੁਤ ਵਧੀਆ ਬਣ ਚੁੱਕੀ ਹੈ। ਦੇਖੋ ਤੁਸੀਂ, ਸਾਡੀ ਹਾਲੋ ਦੀ ਤੇ ਆਲੂਆਂ ਦੀ ਭੁਰਜੀ ਵੇਖੋ ਕਿੰਨੀ ਵਧੀਆ ਤਰੀਕੇ ਬਣ ਚੁੱਕੀ ਹੈ, ਬਹੁਤ ਵਧੀਆ ਲੱਗ ਰਹੀ ਹੈ। ਦੇਖੋ ਤੁਸੀਂ, ਕਿੰਨੀ ਸੋਹਣੀ ਲੱਗ ਰਹੀ ਹੈ। ਦੇਖੋ ਕਿੰਨੀ ਵਧੀਆ ਬਣ ਰਹੀ ਹੈ। ਦੇਖੋ ਕਿੰਨੀ ਵਧੀਆ ਆ ਰਹੀ ਹੈ, ਸਮੈਲ ਵੀ ਬਹੁਤ ਵਧੀਆ ਆ ਰਹੀ ਹੈ। ਇਸੇ ਤਰੀਕੇ ਅਸੀਂ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣਾ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਵਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਵੀ ਇਹਦਾ ਟੇਸਟ ਆ ਕਿੰਨਾ ਵਧੀਆ। ਜੇ ਤੁਹਾਨੂੰ ਰੈ ਮੇਰੀ ਰੈਸਪੀ ਪਸੰਦ ਆਈ ਹੋਵੇ, ਮੇਰੀ ਬਣੀ ਹੋਈ ਭੁਰਜੀ ਪਸੰਦ ਆਈ ਹੋਵੇ, ਤਾਂ ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਭੁੱਲਿਓ ਨਾ। ਤੇ ਮੇਰੀ ਵੀਡੀਓ ਪੂਰੀ ਫੁੱਲ ਵਾਚ ਕਰਿਓ। ਮੇਰਾ ਨਵਾਂ ਨਵਾਂ ਚੈਨਲ ਹੈ ਤੇ ਤੁਸੀਂ ਪੂਰੀ ਫੁੱਲ ਵੀਡੀਓ ਵੇਖਣੀ ਹੈ। ਬਿਲਕੁਲ ਮੈਂ ਸਿੰਪਲ ਸਬਜ਼ੀਆਂ ਬਣਾ ਕੇ ਦਿਖਾਨੀ ਆ ਤੁਹਾਨੂੰ, ਬਿਲਕੁਲ ਸਿੰਪਲ ਤਰੀਕੇ ਬਣਾਉਣੀ ਆ, ਤਾਂ ਕਿ ਤੁਸੀਂ ਸਿੰਪਲ ਤਰੀਕੇ ਵੀ ਸਬਜ਼ੀਆਂ ਬਣਾ ਕੇ ਖਾ ਕੇ ਵੇਖੋ, ਬਹੁਤ ਮਜ਼ਾ ਆਉਂਦਾ ਹੈ। ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye family, bye.